ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਤੇ ਪੰਜਾਬ ਦੇ ਵਿੱਚ ਪਹਿਲਾ ਸਰੋਵਰ ਹੈ ਸੰਗਤ ਜੀ, ਸਰੋਵਰ ਸ਼੍ਰੀ ਗੁਰੂ ਰਵਿਦਾਸ ਤੀਰਥ ਅਸਥਾਨ ਸੱਚਖੰਡ ਪੰਡਵਾ। ਆਓ ਆਪਾਂ ਤੁਹਾਨੂੰ ਅੰਦਰਲੇ ਜਿਹੜੇ ਆ ਦ੍ਰਿਸ਼ ਵੀ ਦਿਖਾਉਣੇ। ਇਸ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ ਧੰਨ ਧੰਨ ਡੇਰਾ ਇੱਕ ਸੌ ਅੱਠ ਸੰਤ ਬਾਬਾ ਹੰਸਰਾਜ ਮਹਾਰਾਜ ਜੀ, ਸ਼੍ਰੀ ਗੁਰੂ ਰਵਿਦਾਸ ਤੀਰਥ ਅਸਥਾਨ ਸੱਚਖੰਡ ਪੰਡਵਾ ਫਗਵਾੜਾ ਦੇ ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਮਹਿੰਦਰਪਾਲ ਜੀ ਅਤੇ ਇੱਕ ਸੌ ਅੱਠ ਸੰਤ ਬੀਬੀ ਬਿਮਲਾ ਰਾਣੀ ਜੀ। ਸਰੋਵਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਨੀਂਹ ਪੱਥਰ ਜਿਹੜਾ ਉਹ ਅਠਾਰਾਂ ਅੱਠ ਦੋ ਹਜ਼ਾਰ ਦੋ ਨੂੰ ਰੱਖ ਹੋਇਆ ਸੀਗਾ ਜੀ। ਸ਼ੁਭ ਉਦਘਾਟਨ ਜਿਹੜਾ ਆ ਬਾਈ ਅੱਠ ਦੋ ਹਜ਼ਾਰ ਚਾਰ ਨੂੰ ਹੋਇਆ ਸੀ। ਸੋ ਸੰਗਤ ਜੀ ਦੇਖ ਸਕਦੇ ਆ, ਆਓ ਹੁਣ ਆਪਾਂ ਅੰਦਰ ਚੱਲਦੇ ਹਾਂ। ਇਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਆ ਸੱਤ ਮੰਜ਼ਲਾ ਜਿਹੜਾ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਦਾ ਜਿਹੜਾ ਦਰਬਾਰ, ਦਰਸ਼ਨ ਕਰੋ। ਆਓ ਹੁਣ ਆਪਾਂ ਅੰਦਰ ਚੱਲਦੇ ਹਾਂ। ਅੰਦਰ ਜਾਣ ਤੋਂ ਪਹਿਲਾਂ ਸੰਗਤ ਜੀ, ਇਹ ਜਿਹੜੀ ਫਲੈਕਸ ਬੋਰਡ ਤੁਸੀਂ ਦੇਖ ਸਕਦੇ ਆ, ਇਹਦੇ ਵਿੱਚ ਮਹਾਨ ਸ਼ਖਸੀਅਤਾਂ ਦੀਆਂ ਤਸਵੀਰਾਂ ਆ, ਗੁਰੂ ਸਾਹਿਬ, ਸੰਤਾਂ, ਮਹਾਂਪੁਰਸ਼, ਔਰ ਉਹਨਾਂ ਤੋਂ ਇਲਾਵਾ ਤੁਸੀਂ ਦੇਖ ਸਕਦੇ ਗੁਰੂ ਘਰ ਦੇ ਮਹਾਨ ਸੇਵਾਦਾਰ ਹਨ। ਸੋ ਜ਼ਰੂਰ ਇਹਨਾਂ ਦੇ ਵੀ ਦਰਸ਼ਨਦਾਰ ਕਰੋ ਜੀ, ਜਿਹੜੇ ਹਰ ਵਕਤ ਹੀ ਸਹਿਯੋਗ ਕਰਦੇ ਨੇ ਜਦੋਂ ਵੀ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ, ਸਮਾਜਿਕ ਪ੍ਰੋਗਰਾਮ ਹੁੰਦਾ। ਤੇ ਦੇਖ ਸਕਦੇ ਹੋ। ਤੇ ਸਾਥੀਓ, ਇਹ ਹਨ ਉਹ ਸ਼ਖਸੀਅਤਾਂ ਜਿਨ੍ਹਾਂ ਨੂੰ ਗੋਲਡ ਮੈਡਲ ਜਿਹੜਾ ਪਾਇਆ ਜਾਣਾ ਆ ਕੱਲ੍ਹ ਨੂੰ, ਜਾਣੀ ਕਿ ਚੌਦਾਂ ਅਪ੍ਰੈਲ ਵੀਹ ਸੌ ਪੱਚੀ ਨੂੰ। ਕੇ ਐਸ ਮੱਖਣ ਜੀ, ਸੱਤੀ ਖੋਖੋਵਾਲੀਆ, ਓਮੀ ਕਾਲੇ ਸੰਘੀਆ, ਸ਼੍ਰੀ ਸੁਖਦੇਵ ਸਫਰੀ ਜੀ, ਔਰ ਇਹਨਾਂ ਤੋਂ ਇਲਾਵਾ ਇੱਕ ਸੌ ਅੱਠ ਸੰਤ ਬੀਬੀ ਬਿਮਲਾ ਰਾਣੀ ਜੀ, ਉਹਨਾਂ ਨੂੰ ਵੀ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਜਾਣਾ ਜੀ। ਤੁਸੀਂ ਦੇਖ ਸਕਦੇ ਹੋ ਜੀ, ਸਰਦਾਰ ਕਾਰਲ ਸਵਾਨਸਨ, ਸ਼੍ਰੀਮਤੀ ਸੁਰਜੀਤ ਰੂਬੀ ਯੂ ਐਸ ਏ। ਆਓ ਹੁਣ ਆਪਾਂ ਅੰਦਰ ਚੱਲਦੇ ਹਾਂ ਜੀ। ਅੰਦਰ ਜਾਣ ਤੋਂ ਪਹਿਲਾਂ ਤੁਸੀਂ ਦੇਖੋ ਕਿੰਨਾ ਖੂਬਸੂਰਤ ਨਜ਼ਾਰਾ। ਸੰਗਤ ਜੀ, ਵੀਡੀਓ ਨੂੰ ਮਾਣ ਨਾਲ ਹੀ ਸ਼ੇਅਰ ਕਰ ਦਿਓ। ਤੇ ਦੇਖੋ ਐਂਟਰੀ ਦੇ ਉੱਤੇ ਹੀ ਡੇਰਾ ਇੱਕ ਸੌ ਅੱਠ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਤੀਰਥ ਸਥਾਨ ਪੰਡਵਾ, ਡੇਰਾ ਸਿੰਘ ਪੰਡਵਾ ਔਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਸਕੂਲ ਵੀ ਹੈ ਇੱਥੇ ਅੰਦਰ, ਤੁਹਾਨੂੰ ਉਹ ਵੀ ਦਿਖਾਵਾਂਗੇ, ਦੇਖ ਸਕਦੇ ਹੋ। ਤੇ ਆਓ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਵੀਡੀਓ ਨੂੰ ਸ਼ੇਅਰ ਕਰਦੇ ਜਾਓ, ਨਾਲ ਨਾਲ ਦੇਖੀ ਜਾਓ ਤੇ ਸ਼ੇਅਰ ਵੀ ਕਰਦੇ ਜਾਓ। ਸਟਾਰਟਿੰਗ ਵਿੱਚ ਦੇਖ ਲਓ ਹਾਰਦਿਕ ਸਵਾਗਤ ਦੇ ਬੋਰਡ ਲੱਗੇ ਹੋਏ ਆ, ਦੇਖ ਸਕਦੇ ਆ। ਤੇ ਆਓ ਹੁਣ ਤੁਹਾਨੂੰ ਸਕੂਲ ਦਿਖਾਉਂਦੇ ਹਾਂ ਮਾੜਾ ਜਿਹਾ ਸਕੂਲ ਦਾ। ਐਂਟਰੀ ਤੋਂ ਤੁਸੀਂ ਦੇਖ ਸਕਦੇ ਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਸ਼੍ਰੀ ਗੁਰੂ ਰਵਿਦਾਸ ਮਾਡਲ ਸਕੂਲ ਵੀ ਬਣਿਆ ਹੋਇਆ ਆ। ਇਹਦੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਬਾਅਦ ਵਿੱਚ। ਸੋ ਆਪਾਂ ਪਹਿਲਾਂ ਸਰੋਵਰ ਦੇ ਦਰਸ਼ਨ ਕਰਕੇ ਆਉਂਦੇ ਹਾਂ, ਜੋ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਪਹਿਲਾ ਸਰੋਵਰ ਬਣਿਆ ਹੋਇਆ। ਸੰਗਤਾਂ ਆ ਰਹੀਆਂ ਔਰ ਜਾ ਰਹੀਆਂ, ਤੁਸੀਂ ਦੇਖ ਸਕਦੇ ਆ। ਬਹੁਤ ਸੋਹਣਾ ਗੁਰੂ ਸਾਹਿਬ ਦਾ ਦਰਬਾਰ ਹੈ ਜੀ। ਸੋ ਦੇਖ ਸਕਦੇ ਆ ਹਾਰਦਿਕ ਸਵਾਗਤ ਦੀ ਜਿਹੜੀ ਫਲੈਕਸ ਬੋਰਡ ਮਹਾਂਪੁਰਸ਼ਾਂ ਵੱਲੋਂ ਲਾਈ ਗਈ ਹੈ। ਕੱਲ੍ਹ ਨੂੰ ਇੱਥੇ ਪ੍ਰੋਗਰਾਮ ਹੋਣਾ ਹੈ, ਬਹੁਤ ਹੀ ਸੋਹਣਾ ਹੈ ਜੀ। ਉੱਪਰ ਤੁਸੀਂ ਦੇਖ ਸਕਦੇ ਸਕੂਲ ਬਣਿਆ ਹੋਇਆ ਜੀ, ਰਹਿਬਰਾਂ ਦੀਆਂ ਤਸਵੀਰਾਂ ਵੀ ਲੱਗੀਆਂ ਹੋਈਆਂ। ਤੇ ਆਓ ਆਪਾਂ ਤੁਹਾਨੂੰ ਸ਼੍ਰੀ ਗੁਰੂ ਰਵਿਦਾਸ ਸਰੋਵਰ ਵੱਲ ਨੂੰ ਲੈ ਕੇ ਜਾਂਦੇ। ਸਭ ਤੋਂ ਪਹਿਲਾਂ ਦੇਖੋ ਹਰ ਦੇ ਨਿਸ਼ਾਨ ਲੱਗੇ ਹੋਏ ਆ ਔਰ ਪੂਰਾ ਵੇਰਵਾ ਦਿੱਤਾ ਗਿਆ ਹੈ ਇੱਥੇ। ਤੇ ਆਪਾਂ ਦੂਸਰੇ ਸਾਈਡ ਵੱਲ ਦੀ ਜਾਂਦੇ ਹਾਂ। ਵੈਸੇ ਮੈਂ ਸੋਚਿਆ ਕਿ ਚਲੋ ਪਹਿਲਾਂ ਇੱਧਰ ਦੀ ਵੀ ਥੋੜ੍ਹਾ ਦਿਖਾਇਆ ਜਾਵੇ। ਤੇ ਅੰਦਰ ਦੇਖ ਲਓ ਸਰੋਵਰ ਦੇ ਵਿੱਚ ਇਸ਼ਨਾਨ ਜਿਹੜੇ ਆ ਕੀਤੇ ਜਾ ਰਹੇ ਆ। ਤੇ ਸੋਹਣਾ ਦੇਖੋ ਸੰਗਤ ਜੀ ਕਿੰਨਾ ਹੈ। ਵੀਡੀਓ ਸ਼ੇਅਰ ਕਰ ਦਿਓ ਜੀ ਮਾਣ ਦੇ ਨਾਲ ਹੀ। ਹਰ ਦੇ ਨਿਸ਼ਾਨ ਸਾਹਿਬ ਝੂਲਦੇ ਪਏ ਆ ਔਰ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸਰੋਵਰ ਹੈ ਗੁਰੂ ਰਵਿਦਾਸ ਮਹਾਰਾਜ ਜੀ ਦਾ। ਔਰ ਅੰਦਰਲੇ ਪਾਸੇ ਸਰੋਵਰ ਬਣਿਆ, ਬਾਹਰੋਂ ਦੇਖੋ ਕਿੰਨਾ ਸੋਹਣਾ ਆਲੀਸ਼ਾਨ ਬਣਾਇਆ ਹੋਇਆ। ਔਰ ਬੜੇ ਮਾਣ ਵਾਲੀ ਗੱਲ ਹੈ ਕਿ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਪਹਿਲਾ ਸਰੋਵਰ ਹੈ ਜੀ। ਅੰਦਰ ਅੰਦਰਲੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਦੇਖੋ ਕਿੰਨਾ ਸੋਹਣਾ ਗੇਟ ਦੇ ਉੱਤੇ ਹਰ ਦੇ ਨਿਸ਼ਾਨ ਸਾਹਿਬ ਲੱਗੇ ਹੋਏ ਆ ਜੀ ਸੰਗਤ ਜੀ। ਸਰੋਵਰ ਵਿੱਚ ਇਸ਼ਨਾਨ ਜਿਹੜਾ ਪਵਿੱਤਰ ਸਰੋਵਰ ਹੈ ਗੁਰੂ ਰਵਿਦਾਸ ਮਹਾਰਾਜ ਦੇ ਨਾਮ। ਔਰ ਸੰਗਤ ਜੀ ਬੜੇ ਮਾਣ ਵਾਲੀ ਗੱਲ ਹੈ, ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਆ ਡੇਰਾ ਇੱਕ ਸੌ ਅੱਠ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਪੰਡਵਾ ਸੱਚਖੰਡ ਪੰਡਵਾ ਵਿਖੇ ਆਉਂਦੀਆਂ, ਸ਼੍ਰੀ ਗੁਰੂ ਰਵਿਦਾਸ ਸਰੋਵਰ ਵਿੱਚ ਜਿਹੜਿਆਂ ਇਸ਼ਨਾਨ ਕਰਦੀਆਂ। ਸੰਗਤ ਦੇਖ ਸਕਦੇ ਸਰੋਵਰ ਬਾਰੇ ਲਿਖਿਆ ਹੋਇਆ ਜੀ। ਸੋ ਸਭ ਤੋਂ ਪਹਿਲਾਂ ਦਰਸ਼ਨ ਕਰੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਹੁਤ ਹੀ ਸੋਹਣੀ ਪ੍ਰਤਿਮਾ ਦੀ, ਜਿਹੜੀ ਡੇਰਾ ਸੱਚਖੰਡ ਪੰਡਵਾ ਵਿਖੇ ਸ਼੍ਰੀ ਗੁਰੂ ਰਵਿਦਾਸ ਸਰੋਵਰ ਦੇ ਉੱਤੇ ਲੱਗੀ ਹੋਈ ਹੈ। ਸੰਗਤ ਜੀ ਬਹੁਤ ਹੀ ਸੋਹਣਾ ਗੁਰੂ ਰਵਿਦਾਸ ਮਹਾਰਾਜ ਦਾ ਦਰਬਾਰ ਹੈ। ਤੇ ਆਓ ਹੁਣ ਦਰਸ਼ਨ ਕਰੀਏ ਸਰੋਵਰ ਸਾਹਿਬ ਦੇ, ਜੋ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਤੇ ਪਹਿਲਾ ਸਰੋਵਰ ਪੰਜਾਬ ਦੇ ਵਿੱਚ ਡੇਰਾ ਸੱਚਖੰਡ ਪੰਡਵਾ ਦੀ ਧਰਤੀ ਤੇ ਮਹਾਨ ਮਹਾਪੁਰਸ਼ਾਂ ਦੇ ਵੱਲੋਂ ਬਣਾਇਆ ਗਿਆ ਸੰਗਤ ਜੀ। ਤੇ ਵੱਡੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਆ ਰਹੀਆਂ ਆ, ਕੱਲ੍ਹ ਨੂੰ ਬਹੁਤ ਵੱਡਾ ਪ੍ਰੋਗਰਾਮ ਹੋਣ ਜਾ ਰਿਹਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਮਰਪਿਤ ਇੱਕੀਵਾਂ ਵਿਸਾਖੀ ਮੇਲਾ ਅਤੇ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੇ ਜਨਮ ਦਿਨ ਨੂੰ ਸਮਰਪਿਤ ਜਿਹੜਾ ਵਿਸ਼ਾਲ ਜਿਹੜਾ ਕੱਲ੍ਹ ਨੂੰ ਪ੍ਰੋਗਰਾਮ ਹੋਵੇਗਾ ਸੰਗਤ ਜੀ। ਆਓ ਹੁਣ ਆਪਾਂ ਤੁਹਾਨੂੰ ਉੱਪਰੋਂ ਤਸਵੀਰਾਂ ਦਿਖਾਉਂਦੇ ਆ ਤੇ ਪਹਿਲਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਲਓ। ਤੇ ਸੰਗਤ ਜੀ ਜਿਹੜੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਲੋਕਾਂ ਤੱਕ ਭੇਜੋ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਤੱਕ ਇਹ ਵੀਡੀਓ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ। ਬਣੇ ਰਹੋ ਜੀ, ਹੱਲੇ ਵੀਡੀਓ ਆਪਾਂ ਹੋਰ ਲੰਬੀ ਕਰਨੀ ਥੋੜੀ ਜੀ, ਉੱਪਰ ਜਾਣਾ ਹੁਣ ਆਪਾਂ। ਸਤਿਗੁਰੂ ਰਵਿਦਾਸ ਮਹਾਰਾਜ ਕੀ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਦੇਖ ਸਕਦੇ ਆ ਬੱਚੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਬਣੇ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਆ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੰਗਤ ਜੀ ਦਰਸ਼ਨ ਕਰੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਬਣੇ ਹੋਏ ਡੇਰਾ ਸੱਚਖੰਡ ਪੰਡਵਾ ਦੇ ਵਿਖੇ ਗੁਰੂ ਰਵਿਦਾਸ ਸਰੋਵਰ ਦੇ। ਸੋ ਦੇਖੋ ਕਿੰਨਾ ਆਲੀਸ਼ਾਨ ਜਿਹੜਾ ਸਰੋਵਰ ਬਣਿਆ ਹੋਇਆ ਔਰ ਕਿੰਨਾ ਸੋਹਣਾ ਦਰਬਾਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਸ਼੍ਰੀ ਗੁਰੂ ਰਵਿਦਾਸ ਤੀਰਥ ਅਸਥਾਨ ਡੇਰਾ ਸੱਚਖੰਡ ਪੰਡਵਾ ਦੇ ਮਹਾਨ ਮਹਾਪੁਰਸ਼ਾਂ ਨੇ ਮੌਜੂਦਾ ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਮਹਿੰਦਰਪਾਲ ਮਹਾਰਾਜ ਜੀ ਦੇ ਵੱਲੋਂ ਔਰ ਮਹਾਨ ਮਹਾਪੁਰਸ਼ਾਂ ਵੱਲੋਂ ਬਹੁਤ ਵੱਡਾ ਉਪਰਾਲਾ। ਦਰਸ਼ਨ ਕਰੋ ਸੰਗਤ ਜੀ ਸਰੋਵਰ ਸਾਹਿਬ ਦੇ। ਤੇ ਬੜੇ ਮਾਣ ਵਾਲੀ ਗੱਲ ਹੈ ਸੰਗਤ ਜੀ, ਇਹ ਵੀਡੀਓ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਪੰਜਾਬ ਦੇ ਵਿੱਚ ਪਹਿਲਾ ਸ਼੍ਰੀ ਗੁਰੂ ਰਵਿਦਾਸ ਸਰੋਵਰ ਜਿਹੜਾ ਆ ਡੇਰਾ ਸੱਚਖੰਡ ਪੰਡਵਾ ਦੀ ਪਵਿੱਤਰ ਧਰਤੀ ਦੇ ਉੱਤੇ ਡੇਰਾ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਦੇ ਦਰਬਾਰ ਦੇ ਵਿਖੇ ਬਣਿਆ ਹੋਇਆ। ਸੋ ਰਵਿਦਾਸੀਆ ਕੌਮ ਲਈ, ਗੁਰੂ ਰਵਿਦਾਸ ਨਾਮ ਲੈਵਾ ਸੰਗਤਾਂ ਲਈ ਬੜੇ ਮਾਣ ਵਾਲੀ ਗੱਲ ਹੈ। ਸੋ ਵੀਡੀਓ ਸ਼ੇਅਰ ਕਰ ਦਿਓ ਅਗਰ ਤੁਸੀਂ ਗੁਰੂ ਰਵਿਦਾਸ ਮਹਾਰਾਜ ਨੂੰ ਪਿਆਰ ਕਰਦੇ ਆ ਨਾ, ਤੇ ਸੰਗਤ ਦੀ ਵੀਡੀਓ ਸ਼ੇਅਰ ਕਰ ਦਿਓ। ਔਰ ਕੱਲ੍ਹ ਨੂੰ ਚੌਦਾਂ ਅਪ੍ਰੈਲ ਵੀਹ ਸੌ ਪੱਚੀ ਬਹੁਤ ਵੱਡਾ ਸ਼੍ਰੀ ਗੁਰੂ ਰਵਿਦਾਸ ਵਿਸਾਖੀ ਮੇਲਾ ਅਤੇ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੂੰ ਸਮਰਪਿਤ ਜਿਹੜਾ ਬਹੁਤ ਵੱਡਾ ਪ੍ਰੋਗਰਾਮ ਹੋਣ ਜਾ ਰਿਹਾ ਡੇਰਾ ਸੱਚਖੰਡ ਪੰਡਵਾ ਵਿਖੇ, ਜਿੱਥੇ ਵੱਡੇ ਵੱਡੇ ਕਲਾਕਾਰ ਆ ਰਹੇ, ਕੇ ਐਸ ਮੱਖਣ ਜੀ ਆ ਰਹੇ ਹਨ ਔਰ ਬਹੁਤ ਵੱਡੇ ਵੱਡੇ ਗੀਤਕਾਰ ਨਾਮੀ ਆ ਰਹੇ ਆ, ਸੰਤ ਮਹਾਂਪੁਰਸ਼ ਆ ਰਹੇ ਆ। ਸੋ ਜ਼ਰੂਰ ਆਓ, ਬਹੁਤ ਵੱਡਾ ਪ੍ਰੋਗਰਾਮ ਕੱਲ੍ਹ ਨੂੰ। ਜੈ ਗੁਰਦੇਵ ਜੀ, ਧੰਨ ਗੁਰਦੇਵ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਕੇ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ, ਇਹ ਬੇਨਤੀ ਹੈ, ਇਹ ਰਿਕੁਐਸਟ ਹੈ ਜੀ।